ਗੁਰੂ ਪਿਆਰਿਓ, ਬਹੁਤ ਵਾਰ ਸਾਡੇ ਨਾਲ ਇਵੇਂ ਹੁੰਦਾ, ਕਈ ਵਾਰ ਸਾਡਾ ਕੋਈ ਕਸੂਰ ਨਹੀਂ ਹੁੰਦਾ, ਬਿਨਾਂ ਗੱਲੋਂ ਹੀ ਸਾਨੂੰ ਕੋਈ ਨਾ ਕੋਈ ਆ ਕੇ ਕੋਈ ਇਹੋ ਜਿਹੇ ਸ਼ਬਦ ਕਹਿ ਦਿੰਦਾ, ਫਿਰ ਉਹਨਾਂ ਦੀ ਕਹੀ ਹੋਈ ਗੱਲ, ਉਹ ਸ਼ਬਦ ਸਾਨੂੰ ਚੁੱਭਦੇ ਰਹਿੰਦੇ ਆ। ਪਾਠ ਦੇ ਵਿੱਚ, ਸਿਮਰਨ ਦੇ ਵਿੱਚ ਸਾਡਾ ਧਿਆਨ ਨਹੀਂ ਲੱਗਦਾ, ਕਿਉਂਕਿ ਮੁੜ ਮੁੜ ਕੇ ਉਹ ਗੱਲਾਂ ਯਾਦ ਆਉਂਦੀਆਂ ਨੇ ਕਿ ਫਲਾਣੇ ਬੰਦੇ ਨੇ ਮੈਨੂੰ ਆਹ ਗੱਲ ਕਹਿਤੀ ਸੀ, ਜਦੋਂ ਕਿ ਮੇਰਾ ਤਾਂ ਇਹਦੇ ਵਿੱਚ ਕੋਈ ਦੋਸ਼ ਹੀ ਨਹੀਂ, ਕਸੂਰ ਹੀ ਨਹੀਂ। ਫਿਰ ਆਪਣੀ ਅਣਬਣ ਵੀ ਹੋ ਜਾਂਦੀ ਆ, ਰਿਸ਼ਤੇ ਟੁੱਟਦੇ ਵੀ ਆ, ਦੁੱਖ ਸੁੱਖ ਜਿਹੜੇ ਆ ਜ਼ਿੰਦਗੀ ਵਿੱਚ ਆਉਂਦੇ ਹੀ ਰਹਿੰਦੇ ਆ, ਪਰ ਜਦੋਂ ਕੋਈ ਗੱਲ ਕਹਿ ਦਿੰਦਾ, ਉਹ ਗੱਲ ਨੂੰ ਅਸੀਂ ਭੁਲਾ ਨਹੀਂ ਪਾਉਂਦੇ। ਸਿਮਰਨ ਕਰਨ ਸਮੇਂ, ਰੱਬ ਦਾ ਨਾਮ ਲੈਣ ਸਮੇਂ ਮੁੜ ਮੁੜ ਕੇ ਉਹ ਬੀਤੀਆਂ ਗੱਲਾਂ ਜਿਹੜੀਆਂ ਮੂਹਰੇ ਆ ਜਾਂਦੀਆਂ ਨੇ। ਤਾਂ ਇਹ ਬਹੁਤ ਵੱਡੀ ਸਮੱਸਿਆ ਅੱਜ ਦੇ ਲੋਕਾਂ ਦੀ ਹੈ ਕਿ ਤੁਹਾਡੀ ਵੀ ਸਮੱਸਿਆ ਹੈ। ਜ਼ਰੂਰ ਇੱਕ ਵਾਰ gurbani ਦੇ ਅਨੁਸਾਰ ਇਹਨੂੰ ਸਮਝਣ ਦਾ ਯਤਨ ਕਰੀਏ। ਸਭ ਤੋਂ ਪਹਿਲੀ ਗੱਲ ਜਿਹੜੀ ਤੁਸੀਂ ਸਮਝਣੀ ਆ, ਉਹ ਇਹ ਦੇਖਣੀ ਆ ਕਿ ਭਗਤਾਂ ਦੇ ਉੱਪਰ ਇਹ ਚੀਜ਼ ਦਾ ਅਸਰ ਕਿਉਂ ਨਹੀਂ ਪੈਂਦਾ। ਜੇ ਤੁਸੀਂ ਦੇਖਦੇ ਹੋ ਕਿ ਮੈਨੂੰ ਕੋਈ ਬੰਦਾ ਗੱਲ ਕਹਿ ਜਾਂਦਾ, ਮੈਂ ਭੁਲਾ ਨਹੀਂ ਪਾਉਂਦਾ, ਤਾਂ ਤੁਹਾਨੂੰ ਥੋੜ੍ਹਾ ਇਹ ਗੱਲ 'ਤੇ ਧਿਆਨ ਦੇਣਾ ਪਊਗਾ ਕਿ ਜਦੋਂ ਲੋਕ ਤੁਹਾਡੇ ਬਾਰੇ ਕੁਝ ਚੰਗਾ ਚੰਗਾ ਕਹਿੰਦੇ ਨੇ, ਕੋਈ ਤੁਹਾਡੀ ਸੋਭਾ ਕਰਦਾ, ਵਡਿਆਈ ਕਰਦਾ, ਉਪਮਾ ਕਰਦਾ, ਤਾਂ ਉਦੋਂ ਤੁਹਾਡੇ ਮਨ 'ਚ ਕੀ ਹੁੰਦਾ। ਜੇਕਰ ਤੁਸੀਂ ਉਸਤਤ ਨੂੰ ਸਮਝ ਲਿਆ, ਸੋਭਾ ਨੂੰ ਸਮਝ ਲਿਆ, ਫਿਰ ਤੁਸੀਂ ਨਿੰਦਿਆ ਨੂੰ ਵੀ ਸਮਝ ਲਓਗੇ। ਜੇ ਸੋਭਾ ਨੂੰ ਨਹੀਂ ਸਮਝਿਆ, ਨਿੰਦਿਆ ਨੂੰ ਸਮਝ ਨਹੀਂ ਸਕੋਗੇ। ਹੁਣ ਜਦੋਂ ਭਗਤਾਂ ਦੀ ਕੋਈ ਸੋਭਾ ਕਰਦਾ, ਉਹ ਸੋਭਾ ਨੂੰ ਰੱਬ ਦੇ ਅੱਗੇ ਰੱਖ ਦਿੰਦੇ ਆ, ਗੁਰੂ ਅੱਗੇ ਉਹਨੂੰ ਟੇਕ ਦਿੰਦੇ ਆ ਕਿ ਜੇ ਲੋਕ ਸਲਾਹੇ ਤਾਂ ਤੇਰੀ ਉਪਮਾ। ਉਹ ਕਹਿ ਦਿੰਦੇ ਨੇ ਵਾਹਿਗੁਰੂ ਇਹ ਤੇਰੀ ਸੋਭਾ ਹੋ ਰਹੀ ਆ, ਮੇਰਾ ਇਹਦੇ ਵਿੱਚ ਕੁਝ ਵੀ ਨਹੀਂ। ਤੇ ਬਹੁਤੀ ਵਾਰੀ ਸਾਡਾ ਇਹ ਸੁਭਾਅ, ਆਪਾਂ ਜਦੋਂ ਆਪਾਂ ਨੂੰ ਕੋਈ ਚੰਗਾ ਚੰਗਾ ਆ ਕੇ ਕਹਿੰਦਾ, ਆਪਾਂ ਕਹਿੰਦੇ ਲੈ ਇਹ ਤਾਂ ਮੇਰੀ ਸੋਭਾ ਹੋ ਰਹੀ ਆ। ਫਿਰ ਉਹੀ ਬੰਦਾ ਥੋੜ੍ਹੇ ਦਿਨਾਂ ਬਾਅਦ ਸਾਨੂੰ ਮਾੜਾ ਬੁਰਾ ਆਖਦਾ, ਫਿਰ ਆਪਾਂ ਉਹ ਵੀ ਮੰਨ ਲੈਂਦੇ ਹਾਂ। ਜੇ ਤੁਸੀਂ ਇਹ ਮੰਨਣਾ ਛੱਡ ਦਿਓਗੇ, ਜੇ ਲੋਕ ਸਲਾਹੇ ਤਾਂ ਤੇਰੀ ਉਪਮਾ, ਜੇ ਨਿੰਦੇ ਤਾਂ ਛੋੜ ਨਾ ਜਾਈ। ਜੇ ਲੋਕ ਸੋਭਾ ਕਰਨ, ਕਹਿ ਦਿਓ ਇਹ ਗੁਰੂ ਦੀ ਕਿਰਪਾ ਵਾ, ਇਹ ਗੁਰੂ ਤੇਰੀ ਸੋਭਾ ਵਾ, ਮੇਰੀ ਸੋਭਾ ਨਹੀਂ। ਉਹਨੂੰ ਗੁਰੂ ਅੱਗੇ ਰੱਖ ਦਿਓ ਵੀ ਇਹ ਤੇਰੀ ਸੋਭਾ ਹੋ ਰਹੀ ਹੈ। ਫਿਰ ਜਦੋਂ ਨਿੰਦਿਆ ਹੋਊਗੀ, ਉਦੋਂ ਵੀ ਤੁਸੀਂ ਕਹਿ ਦੋਗੇ ਕਿ ਇਹ ਵੀ ਤੇਰੇ ਹੁਕਮ 'ਚ ਹੀ ਆ, ਇਹਦੇ ਵਿੱਚ ਮੇਰਾ ਕੁਝ ਨਹੀਂ। ਜੇ ਨਿੰਦੇ ਤਾਂ ਛੋੜ ਨਾ ਜਾਈ। ਜੇ ਕੋਈ ਮੈਨੂੰ ਨਿੰਦੂਗਾ ਵੀ, ਮੈਂ ਰੱਬ ਦਾ ਨਾਮ ਥੋੜ੍ਹੀ ਛੱਡਣਾ, ਕਿਉਂਕਿ ਮੈਨੂੰ ਨਾ ਉਸਤਤ ਦਾ ਫਰਕ ਆ, ਨਾ ਨਿੰਦਿਆ ਦਾ ਫਰਕ ਆ। ਥੋੜ੍ਹੀ ਜ਼ਿੰਦਗੀ ਆਪਦੀ ਇਹੋ ਜਿਹੀ ਬਣਾਉਣੀ ਪਊਗੀ। ਇੱਥੇ ਇੱਕ ਸਾਖੀ ਸੁਣੋ ਮਹਾਂਪੁਰਖਾਂ ਦੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਦੀ। ਜ਼ਰੂਰ ਸੁਣਿਓ, ਪਤਾ ਲੱਗੇਗਾ ਆਪ ਜੀ ਨੂੰ ਕਿ ਕੈਸਾ ਜੀਵਨ ਹੋਣਾ ਚਾਹੀਦਾ। ਬਾਕੀ ਮੈਂ ਹੋਰ ਵੀ ਬਹੁਤ ਸਾਰੀਆਂ ਉਦਾਹਰਨਾਂ ਦੇਵਾਂਗਾ।
ਬਾਬਾ ਈਸ਼ਰ ਸਿੰਘ ਜੀ ਝੋਰੜਾ ਪਿੰਡ ਵਿੱਚ ਬਿਰਾਜਮਾਨ ਸੀ। ਬਹੁਤ ਸੰਗਤਾਂ ਆਈਆਂ ਉੱਥੇ। ਇੱਥੇ ਨੇੜੇ ਹੀ ਪਿੰਡ ਪੈਂਦਾ ਇੱਕ ਬੱਸੀਆਂ। ਉਹ ਮੱਠ ਦੇ ਵਿੱਚ ਇੱਕ ਸਾਧ ਰਹਿੰਦਾ ਸੀ, ਉਹਦਾ ਨਾਮ ਸੀ ਕਨਾਰਨਾਥ। ਉਮਰ ਉਹਦੀ ਕੋਈ 25 ਕੁ ਸਾਲ ਸੀ। ਜਦੋਂ ਸੰਗਤਾਂ ਨੇ ਮਹਾਂਪੁਰਖਾਂ ਕੋਲ ਜਾਣਾ, ਇਹਨੂੰ ਵੀ ਪਤਾ ਲੱਗਾ ਵੀ ਝੋਰੜਾਂ ਵਿੱਚ ਕੋਈ ਚੰਗੇ ਸਾਧੂ ਰਹਿੰਦੇ ਆ। ਇਹ ਵੀ ਦਰਸ਼ਨ ਕਰਨ ਲਈ ਝੋਰੜਾਂ ਨੂੰ ਤੁਰ ਪਿਆ। ਇਹਦੇ ਕੰਨਾਂ ਵਿੱਚ ਹੁਣ ਮੁੰਦਰਾਂ ਸੀ, ਰੋਡਾ ਸਿਰ ਸੀ ਤੇ ਉੱਤੇ ਟੋਪਾ ਪਾ ਲਿਆ ਇਹਨੇ। ਫੁਲਕਾਰੀ ਦੀ ਬੁੱਕਲ ਮਾਰੀ ਆ, ਪੈਰਾਂ 'ਚ ਖੜਾਵਾਂ ਪਾਈਆਂ ਨੇ। ਇੱਕ ਹੱਥ ਵਿੱਚ ਇਹਦੇ ਚਿਮਟਾ ਤੇ ਇੱਕ ਹੱਥ ਦੇ ਵਿੱਚ ਇਹਦੇ ਚਿੱਪੀ ਆ। ਤੁਰਦਾ ਤੁਰਦਾ ਠਾਠ ਕੋਲ ਪਹੁੰਚ ਗਿਆ। ਇਹਦੇ ਕੋਲ ਬੈਰਾਗਣ ਵੀ ਆ। ਠਾਠ ਕੋਲ ਆ ਕੇ ਸਾਹਮਣੇ ਉਹਦੇ ਨਾਲ ਬਾਹਰ ਚੌਂਕੜਾ ਮਾਰ ਕੇ ਬੈਰਾਗਣ ਲੈ ਕੇ ਬਹਿ ਗਿਆ। ਸੰਗਤਾਂ ਵੇਖ ਕੇ ਇਹਨੂੰ ਲੰਘੀ ਜਾਂਦੀਆਂ ਨੇ। ਇੱਕ ਦੋ ਸੇਵਾਦਾਰਾਂ ਨੇ ਵੀ ਬੇਨਤੀ ਕੀਤੀ ਵੀ ਮਹਾਂਪੁਰਖੋ, ਕੋਈ ਨਾਥ ਆਇਆ ਇੱਥੇ, ਅੰਦਰ ਤਾਂ ਨਹੀਂ ਆਇਆ, ਬਾਹਰ-ਬਾਹਰ ਬੈਠਾ ਵਾ, ਦੂਰ ਹੀ ਚੌਂਕੜਾ ਮਾਰਿਆ ਹੋਇਆ ਉਹਨੇ। ਤਾਂ ਸੰਤਾਂ ਨੇ ਬਚਨ ਕੀਤਾ ਸੀ ਵੀ ਸੇਵਾਦਾਰਾਂ ਨੂੰ ਜਾਓ ਭਾਈ ਉਹਨੂੰ ਸਾਡੇ ਕੋਲ ਲੈ ਆਓ ਇੱਥੇ। ਜਦੋਂ ਸੇਵਾਦਾਰ ਲੈਣ ਗਏ, ਕਹਿੰਦਾ ਇੱਥੇ ਕਿਹੜਾ ਰੱਬ ਨਹੀਂ, ਰੱਬ ਤਾਂ ਪੱਤੇ ਪੱਤੇ 'ਚ ਵਸਦਾ, ਮੈਂ ਨਹੀਂ ਜਾਣਾ। ਭਾਵ ਕਿ ਉਹ ਗੁਰੂ ਘਰ ਦੇ ਬਾਹਰ-ਬਾਹਰ ਜਾ ਕੇ ਬਹਿ ਗਿਆ ਸੀ, ਅੰਦਰ ਨਹੀਂ ਸੀ ਆ ਰਿਹਾ। ਹੰਕਾਰ ਸੀਗਾ, ਹਉਮੈ ਸੀਗੀ। ਸੇਵਾਦਾਰ ਕਹਿਣ ਲੱਗੇ ਵੀ ਆਓ ਭਾਈ ਅੰਦਰ ਚਲੋ ਤੁਸੀਂ। ਕਹਿੰਦਾ ਅੰਦਰ ਵੀ ਰੱਬ ਆ ਤੇ ਬਾਹਰ ਵੀ ਰੱਬ ਆ, ਪੱਤੇ ਪੱਤੇ 'ਚ ਰੱਬ ਆ, ਮੈਂ ਅੰਦਰ ਜਾ ਕੇ ਕੀ ਲੈਣਾ। ਇਹ ਕਹਿ ਕੇ ਮੋੜ ਦਿੰਦਾ ਸੀ। ਸੇਵਾਦਾਰਾਂ ਨੇ ਆ ਕੇ ਮਹਾਂਪੁਰਖਾਂ ਨੂੰ ਦੱਸਿਆ ਵੀ ਬਾਬਾ ਜੀ ਹੱਸ ਕੇ ਕਹਿੰਦੇ ਫਿਰ ਵੀ ਕਿੰਨਾ ਵਿਗੜਿਆ ਹੋਇਆ ਸਾਧ ਆ। ਬਾਬਾ ਜੀ ਨੇ ਹੋਰ ਦੋ ਸੇਵਾਦਾਰ ਭੇਜੇ, ਕਹਿੰਦੇ ਉਹਨੂੰ ਜਾ ਕੇ ਕਹਿ ਦਿਓ ਕਿ ਹੁਣ ਤੈਨੂੰ ਬਾਬਾ ਜੀ ਸੱਦ ਰਹੇ ਆ, ਪਹਿਲਾਂ ਬੇਨਤੀ ਕੀਤੀ ਸੀ, ਹੁਣ ਤੈਨੂੰ ਖਿੱਚ ਕੇ ਵੀ ਲੈ ਜਾਵਾਂਗੇ। ਜਦੋਂ ਇਸ ਤਰ੍ਹਾਂ ਸੇਵਾਦਾਰਾਂ ਨੇ ਕਿਹਾ, ਚੱਲ ਨਾਥਾ ਉੱਠ ਕੇ ਤੁਰ ਪਾ, ਤੈਨੂੰ ਬਾਬਾ ਜੀ ਦਾ ਹੁਕਮ ਆ, ਤੈਨੂੰ ਨਹੀਂ ਖਿੱਚ ਕੇ ਲੈ ਜਾਵਾਂਗੇ, ਤੇ ਉੱਠ ਕੇ ਨਾਲ ਤੁਰ ਪਿਆ। ਮਹਾਂਪੁਰਖਾਂ ਕੋਲ ਆਇਆ, ਆ ਕੇ ਬੇਨਤੀ ਕੀਤੀ। ਬਾਬਾ ਜੀ ਹੱਸ ਕੇ ਕਹਿੰਦੇ, ਨਾਥਾ ਅਜੇ ਘੁੰਮ ਘੁੰਮ ਕੇ ਰੱਜਿਆ ਨਹੀਂ। ਫਿਰ ਬਾਬਾ ਈਸ਼ਰ ਸਿੰਘ ਜੀ ਨੇ ਉਹਦਾ ਜੀਵਨ ਦੱਸਿਆ। ਇੰਨੀ ਅੰਤਰਜਾਮਤਾ ਸੀਗੀ ਮਹਾਂਪੁਰਖਾਂ ਨੂੰ। ਕਹਿੰਦੇ ਜਗ੍ਹਾ ਜਗ੍ਹਾ ਤੇ ਤੂੰ ਘੁੰਮਦਾ, ਖੰਨੀ ਖੰਨੀ ਰੋਟੀ ਤੂੰ ਘਰਾਂ ਤੋਂ ਮੰਗਦਾ। ਰੋਟੀ ਦਾ ਜਿਹੜਾ ਆਪਾਂ ਕਹਿੰਦੇ ਇੱਕ ਛੋਟਾ ਜਿਹਾ ਹਿੱਸਾ, ਥੋੜ੍ਹੀ ਥੋੜ੍ਹੀ ਰੋਟੀ ਮੰਗ ਕੇ ਤੂੰ ਗੁਜ਼ਾਰਾ ਕਰਦਾ, ਕਿਸੇ ਤੋਂ ਪਾਥੀਆਂ, ਕਿਸੇ ਤੋਂ ਲੱਕੜਾਂ, ਕਿਸੇ ਤੋਂ ਕੱਪੜਾ ਮੰਗ ਮੰਗ ਕੇ ਗੁਜ਼ਾਰਾ ਕਰਦਾ। ਗੱਲਾਂ ਤੂੰ ਭਾਈ ਕਿੱਡੀਆਂ ਕਿੱਡੀਆਂ ਕਰਦਾ, ਕਹਿੰਦਾ ਪੱਤੇ ਪੱਤੇ 'ਚ ਰੱਬ ਵਸਦਾ। ਸੱਚ ਦੱਸ ਕਿੰਨਾ ਚਿਰ ਹੋ ਗਿਆ ਤੈਨੂੰ ਮੁੰਦਰਾਂ ਪਾਈਆਂ ਨੂੰ, ਸੱਚ ਦੱਸ ਕੁਝ ਮਿਲਿਆ? ਤਾਂ ਇਹ ਬਾਬਾ ਜੀ ਦੀ ਅੰਤਰਜਾਮਤਾ ਦੇਖ ਕੇ ਫਿਰ ਪੋਲਾ ਜਿਹਾ ਹੋ ਗਿਆ ਉੱਥੇ, ਇਹਨੂੰ ਸੱਚ ਦੱਸਣਾ ਪਿਆ। ਸੰਗਤ ਵਿੱਚ ਆ ਗਿਆ, ਕਹਿੰਦਾ ਅਜੇ ਤਾਂ ਕੁਝ ਨਹੀਂ ਮਿਲਿਆ। ਤਾਂ ਬਾਬਾ ਜੀ ਕਹਿੰਦੇ ਵੇਖ ਲੈ ਭਾਈ, ਇਹ ਗੱਲਾਂ ਤਾਂ ਦੂਰ ਦੀਆਂ ਨੇ।
ਪਰ ਜਿੰਨਾ ਤੂੰ ਮੰਗ ਮੰਗ ਕੇ ਖਾਧਾ ਉਹਦਾ ਤਾਂ ਹਿਸਾਬ ਦੇਣਾ ਹੀ ਪਊਗਾ ਨਾ। ਜੇ ਚੱਕਰ ਗੇੜ ਮਿਟਾਉਣਾ ਅਜੇ ਵੀ ਮੌਕਾ ਸਾਂਭ ਲਾ। ਪਹਿਲਾਂ ਵੀ ਤੂੰ ਭੰਗਾਣੀ ਦੇ ਜੰਗ ਵਿੱਚੋਂ ਭੱਜਿਆ ਹੋਇਆ, ਹੁਣ ਨੇੜੇ ਆ ਕੇ ਗੁਰੂ ਘਰ ਦੇ ਦੂਰ ਹੀ ਬੈਠਾ ਵਾਂ। ਇਸ ਤਰ੍ਹਾਂ ਫਿਰ ਸੰਤਾਂ ਨੇ ਇਹਦਾ ਪਿਛਲਾ ਜਨਮ ਵੀ ਦੱਸਤਾ ਸੀ ਕਿ ਜਦੋਂ ਦਸਵੇਂ ਪਾਤਸ਼ਾਹ ਜੀ ਨੇ ਭੰਗਾਣੀ ਦਾ ਯੁੱਧ ਕੀਤਾ, ਤੂੰ ਉਸ ਵੇਲੇ ਭੱਜ ਗਿਆ ਸੀਗਾ, ਉਹਨਾਂ ਦਾ ਸਾਥ ਛੱਡ ਦਿੱਤਾ ਸੀ, ਤਾਂ ਹੀ ਅੱਜ ਦਰ ਦਰ ਦੀਆਂ ਠੋਕਰਾਂ ਖਾ ਰਿਹਾ। ਵੀ ਹੁਣ ਵੀ ਤੂੰ ਗੁਰੂ ਘਰੇ ਆ ਕੇ ਇੱਥੇ ਸੰਗਤ ਵਿੱਚ ਨਹੀਂ ਬਹਿੰਦਾ, ਇਕੱਲਾ ਹੀ ਬਹਿ ਜਾਂਦਾ ਬਾਹਰ, ਤੇ ਨਿੰਦਿਆ ਵੀ ਕਰਦਾ ਵਾਂ ਨਾਮ ਜਪਣ ਵਾਲਿਆਂ ਦੀ, ਉਹਨਾਂ ਬਾਰੇ ਮਾੜੇ ਸ਼ਬਦ ਵੀ ਬੋਲਦਾ, ਰਸਤੇ ਵਿੱਚ ਜਿਹੜੇ ਲੰਘਦੇ ਆ ਉਹਨਾਂ ਨੂੰ ਵੀ ਕਹਿਣਾ ਰਹਿਣਾ, ਉਹਨਾਂ ਦੀ ਨਿੰਦਿਆ ਕਰਦਾ। ਤਾਂ ਇਹ ਘਟਾ ਕੇ ਗੱਲਾਂ ਕਰਨੀਆਂ ਬੰਦ ਕਰ ਦੇ, ਖਬਰਦਾਰ ਹੋ ਜਾ। ਸੰਤ ਕਹਿੰਦੇ ਅਜੇ ਵੀ ਮੌਕਾ ਹੈ, ਸਾਂਭ ਲੈ ਇਹਨੂੰ। ਬਾਬਾ ਜੀ ਦੇ ਬਚਨ ਸੁਣੇ, ਉਹਨਾਂ ਦਾ ਤਹਿਤ ਬਹੁਤ ਸੀਗਾ ਨਾਮ ਦਾ, ਨੂਰ ਬਹੁਤ ਸੀ ਚਿਹਰੇ ਤੇ। ਨਾਥ ਪਾਣੀ ਪਾਣੀ ਹੋ ਗਿਆ, ਚਰਨਾਂ ਤੇ ਢਹਿ ਪਿਆ। ਬੇਨਤੀ ਕੀਤੀ, ਸੰਤ ਜੀ ਮੈਥੋਂ ਭੁੱਲ ਹੋ ਗਈ, ਬਖਸ਼ ਲੋ, ਮੈਂ ਹੁਣ ਭੱਜਦਾ ਨਹੀਂ, ਮੈਂ ਤਾਂ ਤੁਹਾਡੇ ਚਰਨਾਂ ਵਿੱਚ ਹੀ ਰਹੂੰਗਾ। ਇਤਨੀ ਬੇਨਤੀ ਕਰਕੇ ਉੱਥੇ ਰਹਿ ਪਿਆ। ਕੁਝ ਦਿਨਾਂ ਬਾਅਦ ਸਾਧ ਸੰਗਤ ਜੀ ਸੱਚ ਕਰਕੇ ਜਾਣੋ, ਸੰਤਾਂ ਨੇ ਇਹਨੂੰ ਕਿਹਾ, ਭਾਈ ਆ ਲਿਬਾਸ ਜਿਹੜਾ ਨਾ ਇਹ ਸਿੱਖਾਂ ਦਾ, ਸਿੰਘਾਂ ਦਾ, ਖਾਲਸੇ ਦਾ ਪਹਿਰਾਵਾ ਨਹੀਂ, ਇਹ ਚਿਮਟਾ, ਇਹ ਚਿੱਪੀ, ਇਹ ਫੁਲਕਾਰੀ, ਇਹ ਮੁੰਦਰਾਂ ਲਾਹ। ਇਹਨੇ ਲਾਹ ਕੇ ਪਰੇ ਸੁੱਟਤੀਆਂ। ਬਾਬਾ ਜੀ ਨੇ ਫਿਰ ਇਹਨੂੰ ਕਿਹਾ, ਭਾਈ ਹੁਣ ਤੂੰ ਚੋਲਾ ਪਾ। ਗੋਲ ਦਸਤਾਰ ਇਹਨੇ ਸਜਾਈ ਆ, ਪੰਜੇ ਕਕਾਰ ਪਹਿਨ ਕੇ ਅੰਮ੍ਰਿਤ ਛਕ ਲਿਆ, ਰਾਗੀ ਸਿੰਘਾਂ ਵਿੱਚ ਬੈਠ ਕੇ ਟੱਲੀਆਂ ਵਜਾਉਣ ਦੀ ਸੇਵਾ ਕਰਦਾ ਰਿਹਾ। ਬਦਲ ਕੇ ਨਾਮ ਇਹਦਾ ਕਨਾਰਨਾਥ ਤੋਂ ਕਰਤਾਰ ਸਿੰਘ ਰੱਖਿਆ ਗਿਆ, ਪਰ ਬਹੁਤੇ ਲੋਕ ਇਹਨੂੰ ਨਾਥ ਨਾਥ ਕਰਕੇ ਹੀ ਜਾਣਦੇ ਸੀ। ਤੇ ਇਹਨੇ ਫਿਰ ਸਾਰੀ ਉਮਰ ਜਿੰਨੀ ਇਹਦੀ ਰਹਿੰਦੀ ਸੀ ਕੀਰਤਨ ਦੇ ਵਿੱਚ ਸੇਵਾ ਨਿਭਾਈ ਆ। ਤੇ ਮਹਾਂਪੁਰਖਾਂ ਤੋਂ ਨਾ 17-18 ਸਾਲ ਬਾਅਦ ਇਹਨੇ ਸਰੀਰ ਛੱਡਿਆ, ਅਖੀਰ ਤੱਕ ਇਹ ਕੀਰਤਨ ਕਰਨ ਦੀ ਡਿਊਟੀ ਨਿਭਾਉਂਦਾ ਰਿਹਾ। ਤਾਂ ਬੰਦੇ ਦੀ ਜਿਹੜੀ ਜ਼ਿੰਦਗੀ ਹੁੰਦੀ ਆ, ਮੈਂ ਇਹ ਕਹਿ ਰਿਹਾ ਵੀ ਕੋਈ ਸਾਨੂੰ ਆ ਕੇ ਕੁਝ ਕਹਿੰਦਾ, ਸਾਡੇ ਉੱਪਰ ਉਹਦਾ ਕੋਈ ਅਸਰ ਨਹੀਂ ਹੋਣਾ ਚਾਹੀਦਾ। ਤੇ ਸਭ ਤੋਂ ਵੱਡੀ ਗੱਲ ਇਹ ਆ, ਜੇ ਕਿਸੇ ਦੀ ਗੱਲ ਚੁੱਭਦੀ ਆ ਨਾ, ਉਹ ਤਾਂ ਹੀ ਚੁੱਭਦੀ ਆ ਵੀ ਤੁਸੀਂ ਸੁਣਦੇ ਹੋ। ਸਭ ਤੋਂ ਪਹਿਲਾ ਕੰਮ ਕੀ ਕਰਨਾ, ਜੇ ਕੋਈ ਨਿੰਦਿਆ ਕਰ ਰਿਹਾ ਉਹ ਤੁਸੀਂ ਉਹਨੂੰ ਹਟਾ ਦੇਣਾ, ਉਹ ਸੁਣਨੀ ਨਹੀਂ। ਜਦੋਂ ਤੁਸੀਂ ਨਿੰਦਿਆ ਸੁਣਦੇ ਹੋ, ਕੋਈ ਗੱਲਾਂ ਕਰੀ ਜਾਂਦਾ ਵਧਾ ਘਟਾ ਕੇ, ਉਹਦਾ ਅਸਰ ਤੁਹਾਡੇ 'ਤੇ ਪੈਣਾ ਹੀ ਪੈਣਾ। ਜਦੋਂ ਕੋਈ ਗੱਲ ਸ਼ੁਰੂ ਕਰਦਾ ਤਾਂ ਤੁਸੀਂ ਗੱਲ ਬਦਲ ਸਕਦੇ ਹੋ, ਕਹਿ ਸਕਦੇ ਹੋ ਭਾਈ ਉਹਦੇ ਕਰਮ ਆ, ਉਹ ਆਪੇ ਭੋਗੇਗਾ, ਜਿਹੜਾ ਕਰੇਗਾ ਸੋ ਭਰੇਗਾ, ਕੋਈ ਹੋਰ ਗੱਲ ਕਰੋ। ਕਈ ਬੰਦਿਆਂ ਨੂੰ ਆਦਤ ਹੁੰਦੀ ਆ ਨਾ ਆ ਕੇ ਗੱਲਾਂ ਕਰਨ ਦੀ ਇੱਧਰੋਂ ਉੱਧਰੋਂ, ਤਾਂ ਤੁਸੀਂ ਉਹਨਾਂ ਨੂੰ ਐਵੇਂ ਕਹਿ ਕੇ ਵੀ ਵਰਜ ਸਕਦੇ ਹੋ। ਤਾਂ ਵੀ ਇਹ ਨਿੰਦਾ ਜਿਹੜੀ ਆ, ਇਹ ਨਾ ਸੁਣਨੀ ਚੰਗੀ ਆ ਤੇ ਕਰਨੀ ਵੀ ਨਹੀਂ ਚਾਹੀਦੀ। ਮਹਾਰਾਜ ਦੀ ਬਾਣੀ ਨੇ ਸਾਨੂੰ ਰੋਕਿਆ। ਹੁਣ ਕਈ ਵਾਰੀ ਆਸੇ-ਪਾਸੇ ਲੋਕ ਹੀ ਇੱਦਾਂ ਦੇ ਹੁੰਦੇ ਆ, ਸਾਨੂੰ ਉਹਨਾਂ ਵਿੱਚ ਰਹਿਣਾ ਪੈਂਦਾ, ਉੱਠਣਾ ਬੈਠਣਾ ਪੈਂਦਾ, ਉਹ ਗੱਲਾਂ ਲਾ ਲਾ ਕੇ ਤੇ ਆ ਕੇ ਕਰਦੇ ਆ ਤੇ ਸਾਡੀ ਉਹਦੇ ਵਿੱਚ ਰੁਚੀ ਕਈ ਵਾਰੀ ਵੱਧ ਜਾਂਦੀ ਆ। ਜਿੰਨੀ ਨਿੰਦਿਆ ਸੁਣਨ ਵਿੱਚ ਰੁਚੀ ਵਧੂਗੀ, ਓਨਾ ਸਿਮਰਨ ਕਰਨ ਵਿੱਚ ਰਸ ਘਟੇਗਾ। ਇਹ ਗੱਲ ਤੁਸੀਂ ਮੇਰੀ ਚੇਤੇ ਰੱਖਣਾ। ਸਾਧ ਸੰਗਤ ਜੀ, ਜਿੰਨਾ ਤੁਸੀਂ ਇਹਦੇ ਤੋਂ ਬਚੇ ਰਹੋਗੇ, ਓਨਾ ਸਿਮਰਨ ਦਾ ਰਸ ਵੀ ਤੁਹਾਨੂੰ ਆ ਜਾਏਗਾ। ਭਗਤਾਂ ਦੇ ਜੀਵਨ ਵਿੱਚ ਇੰਨਾ ਫਰਕ ਕਿਉਂ ਆ, ਤੁਸੀਂ ਕਦੇ ਸੋਚਿਓ? ਕਿਉਂਕਿ ਭਗਤ ਵਾਸਤੇ ਜਿਹੜੇ ਵੀ ਸ਼ਬਦ ਅਸੀਂ ਕਹਿੰਦੇ ਆ ਜਾਂ ਲੋਕ ਕਹਿੰਦੇ ਆ, ਉਹ ਕਹਿੰਦੇ ਨੇ ਵਾਹਿਗੁਰੂ, ਇਹ ਜੋ ਮੈਨੂੰ ਕਿਹਾ ਜਾ ਰਿਹਾ ਇਹ ਸਭ ਤੇਰੀ ਵਡਿਆਈ ਆ। ਕਈ ਵਾਰੀ ਲੋਕ ਹੁੰਦੇ ਆ ਭਗਤਾਂ ਨੂੰ ਚੰਗਾ ਚੰਗਾ ਕਹਿਣ ਲੱਗ ਜਾਂਦੇ ਆ। ਉਹ ਕਹਿ ਦਿੰਦੇ ਆ, ਭਾਈ ਇਹ ਤੇਰੀ ਹੀ ਸੋਭਾ, ਮੈਂ ਤੇਰੇ ਚਰਨਾਂ ਵਿੱਚ ਰੱਖ ਰਿਹਾ, ਇਹ ਗੁਰਪ੍ਰਸਾਦ, ਇਹ ਤੇਰੀ ਕਿਰਪਾ। ਜੇ ਲੋਕ ਸਲਾਹੇ ਤਾਂ ਤੇਰੀ ਉਪਮਾ, ਜੇ ਨਿੰਦੈ ਤਾਂ ਛੋੜ ਨਾ ਜਾਈ। ਫਿਰ ਭਗਤਾਂ ਦੀ ਨਿੰਦਿਆ ਵੀ ਹੁੰਦੀ ਆ। ਇਹੋ ਜਿਹੇ ਲੋਕ ਆ ਜਿਹੜੇ ਨਿੰਦਿਆ ਕਰਦੇ ਆ, ਫਿਰ ਉਹ ਕਹਿ ਦਿੰਦੇ ਆ ਵੀ ਜੇ ਮੇਰੀ ਕੋਈ ਬਦਖੋਈ ਕਰਦਾ, ਨਿੰਦਿਆ ਕਰਦਾ, ਤਾਂ ਵੀ ਮੈਂ ਤੇਰੇ ਚਰਨਾਂ ਵਿੱਚ ਰੱਖ ਰਿਹਾ ਇਹ। ਭਗਤ ਅਸਲ ਵਿੱਚ ਜੋ ਵੀ ਦੂਜਾ ਕਹਿੰਦਾ ਹੈ ਉਹਨੂੰ ਮੰਨਦੇ ਹੀ ਨਹੀਂ, ਜੋ ਵੀ ਦੂਜਾ ਉਹਨਾਂ ਬਾਰੇ ਕਹਿ ਰਿਹਾ। ਕਿਉਂਕਿ ਇਸ ਤਰ੍ਹਾਂ ਤਾਂ ਇਉਂ ਹੋ ਗਿਆ ਨਾ, ਕੱਲ੍ਹ ਨੂੰ ਆ ਕੇ ਆਪਾਂ ਨੂੰ ਕੋਈ ਚੰਗਾ ਕਹਿ ਰਿਹਾ, ਫਿਰ ਪਰਸੋਂ ਨੂੰ ਆ ਕੇ ਬੁਰਾ ਕਹੂਗਾ, ਫਿਰ ਅਸੀਂ ਲੋਕਾਂ ਦੇ ਚਲਾਏ ਚੱਲਣ ਲੱਗ ਜਾਂਗੇ। ਨਾਲੇ ਲੋਕਾਂ ਨੂੰ ਖੁਸ਼ ਕਰਨ ਦੇ ਨਾਲ ਬੰਦਾ ਕਦੇ ਮੁਕਤ ਨਹੀਂ ਹੁੰਦਾ ਜੀ। ਇਹ ਚੀਜ਼ਾਂ ਤੁਹਾਨੂੰ ਦੋਨੋਂ ਛੱਡਣੀਆਂ ਪੈਣਗੀਆਂ। ਸਿੱਕੇ ਦੇ ਦੋ ਪਹਿਲੂ ਹੁੰਦੇ ਨੇ ਤੇ ਉਹ ਦੋਨੋਂ ਹੀ ਛੱਡਣੇ ਪੈਣਗੇ ਜੇ ਤੁਸੀਂ ਸਿੱਕਾ ਛੱਡਣਾ। ਇਹ ਨਹੀਂ ਕਿ ਕਹੋ ਮੇਰੀ ਸੋਭਾ ਹੋਈ ਚੱਲੇ, ਨਿੰਦਿਆ ਨਾ ਹੋਵੇ, ਇੱਦਾਂ ਨਹੀਂ ਹੁੰਦਾ ਹੁੰਦਾ। ਦੋਨੋਂ ਚੀਜ਼ਾਂ ਨਾਲ ਨਾਲ ਚੱਲਦੀਆਂ ਨੇ, ਜਾਂ ਤਾਂ ਦੋਨੋਂ ਛੱਡੋਗੇ ਜਾਂ ਦੋਨੇ ਰਹਿਣਗੀਆਂ। ਆਪਾਂ ਕਹਿੰਦੇ ਹਾਂ ਸਾਡੀ ਸੋਭਾ ਹੋਈ ਚੱਲੇ, ਉਸਤਤ ਹੋਈ ਚੱਲੇ, ਨਿੰਦਿਆ ਸਾਡੀ ਹੋਵੇ ਨਾ। ਇਹ ਕਿਵੇਂ ਹੋ ਜਾਊਗਾ ਜੀ? ਜਿੱਥੇ ਉਸਤਤ ਆ ਉੱਥੇ ਨਿੰਦਿਆ ਵੀ ਹੋਊਗੀ। ਮਹਾਰਾਜ ਨੇ ਤਾਂ ਹੀ ਕਿਹਾ, ਉਸਤਤ ਨਿੰਦਾ ਦੋ ਤਿਆਗੈ, ਖੋਜੈ ਪਦ ਨਿਰਬਾਨਾ। ਜਨ ਨਾਨਕ ਏਉ ਖੇਲ ਕਠਨ ਹੈ, ਕਿਨਹੂ ਗੁਰਮੁਖ ਜਾਣਾ। ਮਹਾਰਾਜ ਕਹਿੰਦੇ ਦੁਨੀਆ ਤੇ ਇੱਕ ਕੰਮ ਕਰਨਾ ਬਹੁਤ ਔਖਾ, ਬਹੁਤ ਔਖਾ। ਗੁਰੂ ਤੇਗ ਬਹਾਦਰ ਜੀ ਕਹਿੰਦੇ ਉਹ ਕਿਹੜਾ? ਕਿ ਬੰਦਾ ਜਿਹੜਾ ਹੈ ਉਹ ਉਸਤਤ ਸੁਣ ਕੇ ਫੁੱਲਣਾ ਛੱਡ ਦੇਵੇ, ਨਿੰਦਿਆ ਸੁਣ ਕੇ ਦੁਖੀ ਹੋਣਾ ਛੱਡ ਦੇਵੇ। ਇਹ ਅਵਸਥਾ ਕਰਮਾਂ ਦੇ ਨਾਲ ਪ੍ਰਾਪਤ ਹੁੰਦੀ ਆ, ਬਹੁਤ ਵੱਡੀ ਕਿਸਮਤ ਨਾਲ ਪ੍ਰਾਪਤ ਹੁੰਦੀ ਆ। ਆਪਾਂ ਉਹਨਾਂ ਲੋਕਾਂ ਵਿੱਚੋਂ ਆ ਜਿਹੜੇ ਉਸਤਤ ਸੁਣ ਕੇ, ਸੋਭਾ ਸੁਣ ਕੇ ਫੁੱਲ ਜਾਂਦੇ ਆ, ਨਿੰਦਿਆ ਸੁਣ ਕੇ ਦੁਖੀ ਹੋ ਜਾਂਦੇ ਆ। ਤੇ ਉਹ ਬੰਦੇ ਨੇ ਅਸਲ ਸੱਚ ਲੱਭ ਲਿਆ ਜਿਹੜਾ ਨਾ ਤਾਂ ਕਿਸੇ ਦੀ ਖੁਸ਼ਾਮਦ ਕਰਦਾ, ਨਾ ਕਿਸੇ ਦੀ ਨਿੰਦਿਆ ਕਰਦਾ।
ਉਹ ਆਤਮਿਕ ਅਵਸਥਾ ਤੇ ਪਹੁੰਚ ਗਿਆ, ਉੱਚੀ ਪਦਵੀ ਉਹਨੇ ਹਾਸਲ ਕਰ ਲਈ ਆ। ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਬਚਨ ਆ। ਪਰ ਅਸੀਂ ਅਜੇ ਤੱਕ ਇਹਨਾਂ ਗੱਲਾਂ 'ਚ ਫਸੇ ਹੋਏ ਆ ਵੀ ਸਾਡੀ ਸੋਭਾ ਹੋਵੇ। ਥੋੜ੍ਹੀ ਜਿਹੀ ਕਿਸੇ ਨੇ ਗੱਲ ਕਹਿਤੀ, ਗੱਲ ਚੁੱਭ ਜਾਂਦੀ ਆ, ਰਿਸ਼ਤੇ ਟੁੱਟ ਜਾਂਦੇ ਆ। ਉਹਦਾ ਕਾਰਨ ਸਹਿਣਸ਼ੀਲਤਾ ਘਟ ਗਈ ਆ। ਦੁੱਖ ਨਹੀਂ ਵਧੇ, ਸਹਿਣ ਸ਼ਕਤੀ ਸਾਡੀ ਘਟ ਗਈ ਆ। ਜਿਹਨੂੰ ਸਹਿਣਾ ਆ ਗਿਆ, ਸਮਝ ਲਓ ਉਹਨੂੰ ਰਹਿਣਾ ਆ ਗਿਆ। ਸਾਧ ਸੰਗਤ ਜੀ, ਇੱਥੇ ਮੈਂ ਤੁਹਾਨੂੰ ਦੱਸਦਾ ਕਿ ਸਾਡਾ ਜੀਵਨ ਇਸ ਤਰ੍ਹਾਂ ਦਾ ਕਿਉਂ ਬਣ ਜਾਂਦਾ, ਸਹਿਣਸ਼ੀਲਤਾ ਸਾਡੇ ਵਿੱਚੋਂ ਕਿਵੇਂ ਖਤਮ ਹੁੰਦੀ ਹੈ। ਜੇ ਤੁਹਾਡੇ ਹੱਥ ਦੇ ਵਿੱਚ ਮੋਬਾਈਲ ਫੋਨ ਆ, ਉਹਦੇ ਵਿੱਚ ਤੁਸੀਂ ਕੋਈ ਵੀਡੀਓ ਦੇਖ ਰਹੇ ਹੋ, ਕੋਈ ਵੀ ਚੀਜ਼ ਦੇਖ ਰਹੇ ਹੋ, ਉਹਦੇ ਵਿੱਚ ਲੋਕ ਜਿਹੜੇ ਆ ਦੇਖਿਓ, ਉਹ ਤੀਜੇ ਦੀਆਂ ਗੱਲਾਂ ਕਰ ਰਹੇ ਹੁੰਦੇ ਆ। ਕੋਈ ਆਪਣੇ ਔਗਣਾਂ ਬਾਰੇ ਨਹੀਂ ਦੱਸਦਾ ਹੁੰਦਾ ਕਦੇ ਵੀ। ਜਦੋਂ ਵੀ ਲੋਕ ਗੱਲ ਕਰਦੇ ਆ, ਉਹ ਤੀਜੇ ਦੀ ਗੱਲ ਕਰਦੇ ਆ। ਉਹ ਕਿਉਂ ਕਰਦੇ ਨੇ? ਕਿਉਂਕਿ ਆਪਣੇ ਆਪ ਨੂੰ ਬਚਾਉਣ ਦੀ ਖਾਤਰ ਵੀ ਸਾਡੇ ਔਗਣ ਜਿਹੜੇ ਆ ਢਕੇ ਰਹਿਣ। ਗੁਰੂ ਸਾਹਿਬ ਜੀ ਨੇ ਤਾਂ ਹੀ ਕਿਹਾ, ਆਪ ਖੋਜ ਖੋਜ ਮਿਲੇ ਕਬੀਰਾ। ਆਪਣੀ ਖੋਜ ਕੀਤੇ ਤੋਂ ਪਤਾ ਲੱਗਦਾ ਮੇਰੇ ਵਿੱਚ ਕੀ ਕਮੀਆਂ ਨੇ। ਹੁਣ ਜੋ ਤੁਸੀਂ ਮੋਬਾਈਲ ਫੋਨ ਦੀ ਵਰਤੋਂ ਕਰਦੇ ਹੋ, ਉਹਦੇ ਵਿੱਚ ਜੋ ਵੇਖਦੇ ਹੋ, ਉਹਦੇ ਵਿੱਚ ਵੀ ਦੂਜੇ ਤੀਜੇ ਬਾਰੇ ਗੱਲਾਂ ਹੋ ਰਹੀਆਂ। ਤੇ ਗੋਰਿਆਂ ਦਾ ਇੱਕ ਕਥਨ ਆ ਵੀ ਦੂਜਾ ਨਰਕ ਹੈ। ਉਹ ਕਹਿੰਦੇ ਨੇ ਅਦਰ is ਹੈਲ, ਉਹਨਾਂ ਦੀ ਇੱਕ ਕਹਾਵਤ ਆ। ਦੂਜੇ ਬੰਦੇ ਬਾਰੇ ਬਹੁਤੀਆਂ ਗੱਲਾਂ ਕਰਨੀਆਂ, ਦੂਜੇ ਬੰਦਿਆਂ ਵਿੱਚ ਬਹੁਤਾ ਧਿਆਨ ਦੇਣਾ, ਇਹ ਤੁਹਾਨੂੰ ਤਰੱਕੀ ਦੇ ਰਾਹ 'ਤੇ ਨਹੀਂ ਤੋਰਦਾ, ਤੁਹਾਨੂੰ ਨਰਕਾਂ 'ਚ ਸੁੱਟ ਦਿੰਦਾ। ਗੱਲ ਗੋਰਿਆਂ ਦੇ ਕਹਿਣ ਦੀ ਨਹੀਂ, ਗੱਲ ਇੱਕ ਉਦਾਹਰਨ ਮੈਂ ਕਹਿ ਰਿਹਾ ਤੁਹਾਨੂੰ। ਗੁਰੂ ਸਾਹਿਬ ਜੀ ਨੇ ਤਾਂ ਬਹੁਤ ਸਮਾਂ ਪਹਿਲਾਂ ਸਾਨੂੰ ਇਹ ਗੱਲਾਂ ਬਾਣੀ ਵਿੱਚ ਦੱਸੀਆਂ ਹੋਈਆਂ ਨੇ, ਪਰ ਉਹ ਗੱਲਾਂ ਨੇ ਵੀ ਕਈ ਵਾਰੀ ਅਸੀਂ ਦੂਜਿਆਂ ਦੀ ਉਦਾਹਰਨ ਦੇ ਤੋਂ ਸਮਝਦੇ ਹਾਂ, ਭਾਵੇਂ ਸਾਡੇ ਕੋਲ ਕਿੰਨਾ ਵੀ ਖਜ਼ਾਨਾ ਹੋਵੇ। ਤਾਂ ਬਾਬਾ ਫਰੀਦ ਜੀ ਨੇ ਆਖਿਆ ਸੀ, ਐ ਬੰਦਿਆ, ਜੇ ਤੂੰ ਬਰੀਕ ਅਕਲ ਦਾ ਮਾਲਕ ਆਂ, ਆਪਣੇ ਔਗਣਾਂ ਨੂੰ ਦੇਖਿਆ ਕਰ, ਦੂਜਿਆਂ ਦੀ ਪੜਚੋਲ ਨਾ ਕਰਿਆ ਕਰ। ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ। ਦੂਜਿਆਂ ਬਾਰੇ ਬਹੁਤਾ ਸੋਚਣਾ, ਕਾਲੇ ਲੇਖ ਲਿਖਣੇ ਆ ਵੀ ਤੂੰ ਆਪਦੇ ਕਰਮਾਂ ਨੂੰ ਧੱਕੇ ਮਾਰ ਰਿਹਾ। ਤਾਂ ਹੁਣ ਜਦੋਂ ਸਾਡੇ ਹੱਥ ਦੇ ਵਿੱਚ ਫੋਨ ਆ, ਉਹ ਦੂਜੇ ਬਾਰੀਆਂ ਗੱਲਾਂ ਹੋ ਰਹੀਆਂ ਨੇ, ਤੀਜੇ ਬਾਰੇ ਗੱਲਾਂ ਹੋ ਰਹੀਆਂ ਨੇ, ਚੌਥੇ ਬਾਰੇ ਗੱਲਾਂ ਹੋ ਰਹੀਆਂ ਨੇ। ਮੇਰਾ ਕਹਿਣ ਦਾ ਭਾਵ ਇਹ ਆ ਵੀ ਸਵੈ ਦੀ ਪੜਚੋਲ ਤੋਂ ਬਿਨਾਂ ਬਾਕੀ ਸਭ ਕੁਝ ਹੋ ਰਿਹਾ। ਤੇ ਜਦੋਂ ਅਸੀਂ ਸੁਣਦੇ ਜਾਂਦੇ ਹਾਂ, ਸੁਣਦੇ ਜਾਂਦੇ ਹਾਂ, ਅਸੀਂ ਵੀ ਇਹਨਾਂ ਵਰਗੇ ਹੋ ਜਾਂਦੇ ਹਾਂ। ਸਿਮਰਨ ਦੇ ਵਿੱਚ ਸਾਡਾ ਧਿਆਨ ਨਹੀਂ ਲੱਗਦਾ, ਬਾਣੀ ਵਿੱਚ ਸਾਡਾ ਧਿਆਨ ਨਹੀਂ ਲੱਗਦਾ। ਅੱਖਾਂ ਨੇ ਜਦੋਂ ਗਲਤ ਸੰਗਤ ਕੀਤੀ ਹੋਵੇ, ਇੰਨੀ ਗਲਤ ਸੰਗਤ ਕਰ ਲਈ ਆ, ਜਿਵੇਂ ਕੋਈ ਪੱਥਰ ਆ ਮੰਨ ਲਓ, ਉੱਤੇ ਆਪਾਂ ਰੱਸੀ ਘਸਾਈ ਚੱਲੀਏ, ਘਸਾਈ ਚੱਲੀਏ, ਨਿਸ਼ਾਨ ਪਾ ਦੇਵੇਗੀ ਨਾ ਉਹ। ਇਹ ਸੰਸਕਾਰ ਪੱਕੇ ਹੋਏ ਆ ਸਾਡੇ, ਇਹ ਅੱਜ ਦੇ ਨਹੀਂ, ਬਹੁਤ ਸਮੇਂ ਦਾ ਮਨ ਵਿਗੜਿਆ ਹੋਇਆ। ਤਾਂ ਸਾਨੂੰ ਇਹਨੂੰ ਚੰਗੀ ਸੰਗਤ ਦੇਣੀ ਪਊਗੀ।
ਹੁਣ ਜੋ ਅਸੀਂ ਵੇਖਦੇ ਹਾਂ ਸਾਹਮਣੇ, ਉਹਦੇ ਵਿੱਚ ਇੱਕ ਚੰਗਾ ਪੱਖ ਹੁੰਦਾ, ਇੱਕ ਬੁਰਾ ਪੱਖ ਹੁੰਦਾ। ਦੋ ਧਿਰਾਂ ਹੁੰਦੀਆਂ ਨੇ, ਇੱਕ ਧਿਰ ਚੰਗੀ ਹੁੰਦੀ, ਇੱਕ ਧਿਰ ਮਾੜੀ ਹੁੰਦੀ ਹੈ। ਅਸੀਂ ਭਾਵੇਂ ਮਾੜੀ ਧਿਰ ਨਾਲ ਖੜ੍ਹ ਜਾਈਏ ਚਾਹੇ ਚੰਗੀ ਨਾਲ, ਉਦੋਂ ਅਸੀਂ ਜੱਜ ਕਰਨ ਲੱਗ ਜਾਂਦੇ ਹਾਂ, ਫੈਸਲਾ ਸੁਣਾ ਦਿੰਦੇ ਹਾਂ ਕਿ ਆਹ ਚੰਗਾ ਹੈ, ਆਹ ਮਾੜਾ ਹੈ। ਅਤੇ ਜਦੋਂ ਅਸੀਂ ਜੱਜ ਬਣ ਜਾਂਦੇ ਹਾਂ, ਉਦੋਂ ਰੱਬ ਤੋਂ ਵੱਡੇ ਹੋ ਜਾਂਦੇ ਹਾਂ। ਯਾਦ ਰੱਖਣਾ, ਜਦੋਂ ਆਪਾਂ ਜੱਜਮੈਂਟ ਹੀ ਕਰਨ ਲੱਗ ਗਏ, ਆਹ ਚੰਗਾ ਆਹ ਬੁਰਾ, ਕਿਉਂਕਿ ਬਾਣੀ ਵਿੱਚ ਇਹ ਵੀ ਪੰਕਤੀ ਆਉਂਦੀ ਆ, ਬੁਰਾ ਨਹੀਂ ਸਭ ਭਲਾ ਹੀ ਹੈ ਰੇ। ਇਹ ਭਗਤਾਂ ਦੀ ਇੱਕ ਅਵਸਥਾ ਦਾ ਜ਼ਿਕਰ ਆ ਕਿ ਸਭ ਕੁਝ ਚੰਗਾ ਹੀ ਆ ਜੋ ਹੋ ਰਿਹਾ। ਚਾਹੇ ਆਪਾਂ ਚੰਗੀ ਧਿਰ ਨਾਲ ਖੜ੍ਹ ਗਏ, ਚਾਹੇ ਆਪਾਂ ਬੁਰੇ ਪਾਸੇ ਖੜ੍ਹ ਗਏ, ਆਪਾਂ ਫੈਸਲਾ ਤਾਂ ਸੁਣਾ ਤਾ ਨਾ। ਉਹ ਫੈਸਲਾ ਸੁਣਾ ਦਿੱਤਾ ਜਦੋਂ, ਇਹ ਮੈਂ ਮੋਬਾਈਲ ਦੀ ਗੱਲ ਕਰ ਰਿਹਾ ਵੀ ਜੋ ਅਸੀਂ ਸਾਹਮਣੇ ਵੇਖਦੇ ਹਾਂ, ਆਪਾਂ ਕਹਿੰਦੇ ਉਹ ਬੰਦਾ ਭਾਸ਼ਣ ਦੇ ਰਿਹਾ ਇਹ ਠੀਕ, ਜੇ ਆਪਾਂ ਕਹਿ ਤਾ ਇਹ ਠੀਕ ਆ ਤਾਂ ਆਪਾਂ ਦੂਜੀ ਧਿਰ ਜਿਹੜੀ ਆ ਉਹਨੂੰ ਕੱਟ ਦੇਣਾ, ਜੇ ਦੂਜੇ ਨੂੰ ਕਹਿ ਤਾ ਆਪਾਂ ਇਹ ਠੀਕ ਆ, ਪਹਿਲੀ ਨੂੰ ਕੱਟ ਦਾਂਗੇ। ਇਸ ਤਰ੍ਹਾਂ ਭਾਵ ਅਸੀਂ ਜਦੋਂ ਫੈਸਲੇ ਕਰਦੇ ਹਾਂ, ਥੋਪ ਲੈਂਦੇ ਹਾਂ ਚੀਜ਼ ਵੀ ਹਾਂ ਇਹ ਇੱਦਾਂ ਵਾ, ਇਹ ਇੱਦਾਂ ਹੀ ਆ, ਉਦੋਂ ਅਸੀਂ ਰੱਬ ਬਣਦੇ ਹਾਂ। ਅਤੇ ਜਿਹੜਾ ਬੰਦਾ ਰੱਬ ਬਣੂਗਾ ਉਹ ਰੱਬ ਦਾ ਸ਼ਰੀਕ ਬਣ ਜੂਗਾ, ਅਤੇ ਰੱਬ ਦਾ ਸ਼ਰੀਕ ਬਣ ਕੇ ਅੱਜ ਤੱਕ ਕਿਸੇ ਨੇ ਕਦੇ ਸੁੱਖ ਨਹੀਂ ਪਾਇਆ। ਜੋ ਹੋ ਰਿਹਾ ਰਜਾ ਹੈ ਵਾਹਿਗੁਰੂ, ਇਹ ਕਹਿ ਦੇਣਾ ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਆਪੇ ਹਰ ਇੱਕ ਰੰਗ ਹੈ ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਮੀਂਹ ਪੈ ਗਿਆ, ਆਪਾਂ ਕਈ ਵਾਰੀ ਕਹਿੰਦੇ ਹਾਂ ਨਹੀਂ ਪੈਣਾ ਚਾਹੀਦਾ ਸੀ, ਮੇਰੀ ਫਸਲ ਖਰਾਬ ਹੋ ਜਾਊਗੀ। ਅਤੇ ਜੇ ਨਾ ਪਵੇ ਫਿਰ ਆਪਾਂ ਕਹਿੰਦੇ ਪੈਣਾ ਚਾਹੀਦਾ। ਕਈ ਵਾਰੀ ਸਾਡੀ ਫਸਲ ਨੂੰ ਲੋੜ ਹੁੰਦੀ ਆ, ਕਿਉਂ ਨਹੀਂ ਪਿਆ? ਮੀਂਹ ਪੈ ਗਿਆ ਤਾਂ ਵੀ ਮਾੜਾ, ਨਹੀਂ ਪਿਆ ਤਾਂ ਵੀ ਮਾੜਾ। ਇਸ ਤਰ੍ਹਾਂ ਸੂਰਜ ਨਿਕਲ ਗਿਆ, ਗਰਮੀ ਆ ਗਈ ਉਹ ਵੀ ਮਾੜੀ ਆ, ਸਰਦੀ ਆ ਗਈ ਉਹ ਵੀ ਮਾੜੀ ਆ। ਆਪਣੇ ਹਿਸਾਬ ਨਾਲ ਸੁੱਖਾਂ ਨੂੰ ਦੇਖਣਾ ਅਤੇ ਰੱਬ ਨੂੰ ਕਹਿ ਦੇਣਾ ਇਹ ਠੀਕ ਨਹੀਂ, ਇਹ ਠੀਕ ਨਹੀਂ। ਇਸ ਤਰ੍ਹਾਂ ਅਸੀਂ ਆਪਣੇ ਕਰਮਾਂ ਵਿੱਚ ਕੰਡੇ ਬੀਜਦੇ ਹਾਂ। ਅਤੇ ਕਿਸੇ ਦੀ ਗੱਲ ਕਹੀ ਹੋਈ ਜਿਹੜੀ ਚੁੱਭਦੀ ਆ ਸਾਨੂੰ, ਉਹ ਤਾਂ ਹੀ ਚੁੱਭਦੀ ਆ ਕਿਉਂਕਿ ਅਸੀਂ ਹਜੇ ਉੱਥੇ ਖੜ੍ਹੇ ਹਾਂ ਜਿੱਥੇ ਗੱਲ ਚੁੱਭ ਸਕਦੀ ਆ। ਖਿਆਲ ਕਰਨਾ, ਗੱਲ ਥੋੜ੍ਹੀ ਡੂੰਘੀ ਆ। ਜਿਸ ਬੰਦੇ ਨੂੰ ਕਿਸੇ ਨੇ ਆ ਕੇ ਗਾਲ ਕੱਢੀ ਆ, ਉਹ ਗਾਲ ਉਹਦੇ ਤੱਕ ਪਹੁੰਚ ਸਕਦੀ ਸੀ, ਉਹਨੇ ਲੈ ਲਈ ਆ, ਉਹ ਖਪਾ ਹੋ ਗਿਆ, ਖੱਪ ਗਿਆ, ਉਹ ਗੁੱਸੇ 'ਚ ਆ ਗਿਆ। ਕਈਆਂ ਦੀ ਅਵਸਥਾ ਇੰਨੀ ਉੱਚੀ ਹੁੰਦੀ ਆ, ਮਹਾਤਮਾ ਬੁੱਧ 'ਤੇ ਆ ਕੇ ਕਿਸੇ ਨੇ ਥੁੱਕ ਦਿੱਤਾ, ਗਾਲਾਂ ਵੀ ਕੱਢੀਆਂ, ਸ਼ਾਂਤ ਰਹੇ। ਜਿੱਥੇ ਮਹਾਤਮਾ ਬੁੱਧ ਜੀ ਖੜ੍ਹੇ ਨੇ, ਜਿਸ ਅਵਸਥਾ 'ਤੇ ਬੈਠੇ ਨੇ, ਉੱਥੇ ਕਿਸੇ ਦਾ ਸੁੱਟਿਆ ਹੋਇਆ ਥੁੱਕ ਪਹੁੰਚਦਾ ਹੀ ਨਹੀਂ, ਕੱਢੀਆਂ ਹੋਈਆਂ ਗਾਲਾਂ ਪਹੁੰਚਦੀਆਂ ਹੀ ਨਹੀਂ। ਆਨੰਦ ਨੇ ਪੁੱਛਿਆ ਮਹਾਤਮਾ ਬੁੱਧ ਨੂੰ ਕਿ ਤੁਹਾਡੇ ਚਿਹਰੇ 'ਤੇ ਤਾਂ ਕਿ ਥੁੱਕ ਤਾਂ ਕਿਸੇ ਨੇ, ਗਾਲਾਂ ਕੱਢੀਆਂ, ਕੋਈ ਫਰਕ ਨਹੀਂ ਪਿਆ। ਉਹਨਾਂ ਨੇ ਆਖਿਆ ਸੀ, ਜਾਓ, ਕਬਰਿਸਤਾਨ ਦੇ ਵਿੱਚ ਤੇ ਜਾ ਕੇ ਉਹਨਾਂ ਦੇ ਮੁਰਦਿਆਂ ਦੀ ਸੋਭਾ ਕਰਕੇ ਆਓ। ਕੀਤੀ ਫਿਰ ਉਹਨੇ ਸੋਭਾ, ਵਾਪਸ ਆਏ, ਕਹਿੰਦੇ ਸੋਭਾ ਕੀਤੀ ਆ, ਚੰਗਾ ਚੰਗਾ ਆਖਿਆ। ਕਹਿੰਦੇ ਉਹਨਾਂ ਨੂੰ ਕੋਈ ਫਰਕ ਪਿਆ? ਕਹਿੰਦੇ ਨਹੀਂ। ਕਹਿੰਦੇ ਹੁਣ ਜਾਓ ਉਹਨਾਂ ਦੀ ਨਿੰਦਿਆ ਕਰਕੇ ਆਓ। ਨਿੰਦਿਆ ਕੀਤੀ ਜਦੋਂ, ਮਾੜਾ ਆਖਿਆ, ਵਾਪਸ ਆਏ, ਕਹਿੰਦੇ ਹੁਣ ਉਹਨਾਂ ਨੂੰ ਕੁਝ ਫਰਕ ਪਿਆ? ਉਹ ਉੱਠ ਕੇ ਬਾਹਰ ਆਏ ਕਬਰਾਂ ਵਿੱਚੋਂ? ਕਹਿੰਦੇ ਨਹੀਂ। ਕਹਿੰਦੇ ਇਹੀ ਅਵਸਥਾ ਮੇਰੀ ਆ, ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨਾ ਹੋਈ। ਜਿਉਂਦਿਆਂ ਜੀ ਮਰ ਗਏ ਹਾਂ ਵਿਕਾਰਾਂ ਵੱਲੋਂ, ਕ੍ਰੋਧ ਵੱਲੋਂ। ਇਸ ਕਰਕੇ ਕੋਈ ਕੁਝ ਕਹੇ, ਮਹਾਤਮਾ ਬੁੱਧ ਵਰਗੇ ਜਿਹੜੇ ਰੱਬ ਦੇ ਪਿਆਰੇ ਹੁੰਦੇ ਆ, ਸਾਜੇ ਹੁੰਦੇ ਆ ਰੱਬ ਦੇ, ਰੱਬ ਦੇ ਹੁਕਮ ਵਿੱਚ ਜਿਹੜੇ ਰਹਿੰਦੇ ਆ, ਉਹਨਾਂ ਨੂੰ ਗੱਲ ਕਿਸੇ ਦੀ ਚੁੱਭਦੀ ਨਹੀਂ, ਕਿਉਂਕਿ ਗੱਲ ਪਹੁੰਚਦੀ ਨਹੀਂ। ਅਸੀਂ ਅਜੇ ਅਵਸਥਾ ਹੀ ਸਾਡੀ ਇੰਨੀ ਕੁ ਆ ਵੀ ਕੋਈ ਗੱਲ ਸਾਨੂੰ ਕਹਿ ਰਿਹਾ, ਸਾਨੂੰ ਜਦੇ ਹੀ ਚੁੱਭ ਜਾਂਦੀ ਆ। ਇਸ ਕਰਕੇ ਸਾਨੂੰ ਥੋੜ੍ਹਾ ਆਪਣਾ ਆਪ ਦਾ ਸੁਧਾਰ ਕਰਨਾ ਪਵੇਗਾ। ਦੂਜਿਆਂ ਦਾ ਦੋਸ਼ ਨਹੀਂ, ਆਪਣਾ ਹੀ ਦੋਸ਼ ਆ ਵੀ ਕਿਸੇ ਦੀ ਗੱਲ ਕਹੀ ਹੋਈ ਚੁੱਭ ਜਾਂਦੀ ਆ। ਹਜੇ ਨਾਮ ਦੇ ਧਾਰਨੀ ਨਹੀਂ ਬਣੇ, ਨਾਮ ਦੇ ਰਸੀਏ ਨਹੀਂ ਬਣੇ, ਓਨਾ ਸਿਮਰਨ ਨਹੀਂ ਕਰ ਸਕੇ ਜਿੰਨਾ ਕਰਨਾ ਚਾਹੀਦਾ ਸੀ। ਤਾਂ ਜਦੋਂ ਕਿਸੇ ਦੀ ਗੱਲ ਕਹੀ ਹੋਈ ਚੁੱਭ ਜਾਵੇ, ਚੇਤੇ ਰੱਖਿਓ, ਸੋਚ ਲੈਣਾ, ਸਿਮਰਨ ਵਧਾਈਏ ਆਪਦਾ। ਹਜੇ ਦੂਜਿਆਂ ਦਾ ਅਸਰ ਪੈ ਰਿਹਾ, ਦੂਜਿਆਂ ਦਾ ਅਸਰ ਪੈ ਰਿਹਾ, ਪ੍ਰਭਾਵ ਪੈ ਰਿਹਾ। ਸਿਮਰਨ ਵਧਾਈਏ, nitnem ਵਧਾਈਏ, ਬਾਣੀ ਹੋਰ ਵੱਧ ਪੜ੍ਹਨ ਦੀ ਲੋੜ ਆ, ਖੋਜਣ ਦੀ ਲੋੜ ਆ, ਸਮਝਣ ਦੀ ਲੋੜ ਆ, ਬਾਣੀ ਨੂੰ ਵਿਚਾਰਨ ਦੀ ਲੋੜ ਆ, ਅਮਲ ਕਮਾਉਣ ਦੀ ਲੋੜ ਆ। ਤਾਂ ਇਹ ਚੀਜ਼ਾਂ ਨੂੰ ਐਵੇਂ ਸੋਚਣਾ ਹੈ। ਗੁਰੂ ਪਿਆਰਿਓ, ਸਤਿਗੁਰੂ ਮਹਾਰਾਜ ਅੱਗੇ ਅਰਦਾਸ ਕਰੀਏ ਤਾਂ ਇਹ ਉਸਤਤ ਵੀ ਛੱਡਣੀ ਪਊਗੀ, ਨਿੰਦਿਆ ਵੀ ਛੱਡਣੀ ਪਊਗੀ, ਦੋਨੋਂ ਚੀਜ਼ਾਂ ਛੱਡਣੀਆਂ ਪੈਣਗੀਆਂ। ਇਹ ਨਹੀਂ ਹੁੰਦਾ ਕਿ ਮੈਂ ਇੱਕ ਛੱਡਦਾ ਇੱਕ ਰੱਖ ਲਾਂ, ਐਵੇਂ ਨਹੀਂ ਹੋਣਾ। ਸਿੱਕਾ ਜਾਂ ਤਾਂ ਪੂਰਾ ਸੁੱਟਣਾ ਪਊਗਾ, ਫਿਰ ਸੱਟ ਲੈਂਦੇ ਹਾਂ, ਫਿਰ ਚੁੱਕ ਲੈਂਦੇ ਹਾਂ। ਇਹ ਖੇਡ ਜਿਹੜੀ ਆ ਖੇਡੀ ਜਾਂਦੇ ਹਾਂ, ਉੱਧਰੋਂ ਦਿਨ ਲੰਘੀ ਜਾਂਦੇ ਆ, ਜ਼ਿੰਦਗੀ ਬੜੀ ਛੋਟੀ ਆ। ਖਿਆਲ ਕਰੀਏ, ਸੋਹਣਾ ਜੀਵਨ ਜਿਉਂ ਕੇ ਜਾਈਏ ਰੱਬ ਦੇ ਚਰਨਾਂ ਵਿੱਚ। ਇਹ ਚਾਦਰ ਉਹਨੇ ਦਿੱਤੀ ਆ, ਨਾਮ ਦੇ ਰੰਗ ਵਿੱਚ ਇਹਨੂੰ ਰੰਗ ਕੇ ਲੈ ਕੇ ਜਾਈਏ, ਐਵੇਂ ਨਾ ਇਹਦੇ ਉੱਤੇ ਦਾਗ ਧੱਬੇ ਲਾਈਏ। ਇਹ ਜ਼ਿੰਦਗੀ ਦੀ ਚਾਦਰ ਆ, ਭੁੱਲ ਚੁੱਕ ਦੀ ਖਿਮਾ ਜੀ। ਸੰਤਾਂ ਮਹਾਂਪੁਰਖਾਂ ਦੀ ਸ਼ਾਨ ਬੜੀ ਉੱਚੀ ਸੁੱਚੀ ਹੈ। ਸਰਬੱਤ ਦੇ ਭਲੇ ਦੀ ਅਰਦਾਸ ਕਰੀਏ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।